Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਵੱਲੋਂ ਹੁਕਮ ਹੋਇਆ ਹੈ ਜੀ ਕਿ ਸ਼ਲੋਕ ਮਹੱਲਾ ਨੌਵਾਂ ਤੋਂ ਬਾਅਦ ਮੁੰਦਾਵਣੀ ਮਹੱਲਾ ਪੰਜਵਾਂ ਤੇ ਰਾਗਮਾਲਾ, ਇਹਨਾਂ ਬਾਰੇ ਵਿਚਾਰ ਕੀਤੀ ਜਾਵੇ। ਆਪਾਂ ਮਹਾਰਾਜ ਸਾਹਿਬ ਦੀ ਬਖਸ਼ਿਸ਼ ਨਾਲ ਵਿਚਾਰ ਕਰਦੇ ਹਾਂ ਜੀ। ਮੁੰਦਾਵਣੀ ਦਾ ਅਰਥ ਹੁੰਦਾ ਹੈ ਕਿ ਮੁਦਰਾ ਦਾ ਮਤਲਬ ਹੁੰਦਾ ਭੇਦ ਦੀ ਗੱਲ, ਕਿ ਜਿਹਦੇ ਵਿੱਚ ਕੋਈ ਹੋਰ ਵੀ ਅਰਥ ਜਾਂ ਡੂੰਘੇ ਡੂੰਘੇ ਅਰਥ ਹੋਣ, ਜੋ ਬਾਹਰੋਂ ਨਜ਼ਰ ਆਉਂਦੇ ਹਨ ਉਸ ਤੋਂ ਇਲਾਵਾ ਵੀ ਕੋਈ ਅਰਥ ਹੋਣ। ਤੇ ਧਾਤੂ ਦਾ ਮੁੰਦਾਵਣੀ ਜੋ ਹੈ ਨਾ, ਇਸ ਦੀ ਇਸ ਦੀ ਧਾਤੂ ਹੈ ਮੁਦਰ। ਮੁਦਰ ਦਾ ਮਤਲਬ ਹੁੰਦਾ ਪ੍ਰਸੰਨ ਕਰਨਾ। punjabi ਦੇ ਵਿੱਚ ਮੁੰਦਾਵਣੀ ਦਾ ਅਰਥ ਇਹ ਵੀ ਹੈ ਕਿ ਮੁੰਦ ਮੁੰਦ ਦੇਣਾ, ਬੰਦ ਕਰ ਦੇਣਾ ਜਾਂ ਲੁਕਾ ਕੇ ਰੱਖਿਆ ਹੋਇਆ ਹੋਵੇ ਕੁਛ। ਮੁੰਦਾਵਣੀ ਬੁਝਾਰਤ ਦਾ ਵੀ ਨਾਮ ਹੈ। ਪੋਠੋਹਾਰ ਦੇ ਵਿੱਚ ਹੁਣ ਤੱਕ ਬੁਝਾਰਤਾਂ ਨੂੰ ਮੁੰਦਾਵਣੀਆਂ ਕਹਿੰਦੇ ਹਨ। ਜਿਵੇਂ ਜਦੋਂ ਕੋਈ ਜੰਝ ਰੋਟੀ ਖਾਣ ਬੈਠੇ ਤਾਂ ਕੁੜੀਆਂ ਬੁਝਾਰਤ ਪਾ ਕੇ ਥਾਲੀ ਬੰਨ੍ਹ ਦਿੰਦੀਆਂ ਹਨ। ਜੇਕਰ ਉਹ ਬੁਝਾਰਤ ਬੁੱਝੀ ਜਾਵੇ ਤਾਂ ਹੀ ਫੇਰ ਜੰਝ ਰੋਟੀ ਖਾਂਦੀ ਸੀ। ਇਸ ਨੂੰ ਵੀ ਮੁੰਦਾਵਣੀ ਕਹਿੰਦੇ ਹਨ। ਆਮ ਚੋ ਬਾਲ ਆਪਣੀ ਬੋਲਚਾਲ ਦੇ ਵਿੱਚ ਵੀ ਹੁਣ ਤੱਕ ਪੋਠੋਹਾਰ ਜਿਵੇਂ ਬੋਲਿਆ ਜਾਂਦਾ ਕਿ ਮੁੰਦਾਵਣੀਆਂ ਕਿਉਂ ਪਾਉਂਦੇ ਹੋ, ਸਿੱਧੀ ਗੱਲ ਆਖੋ, ਕਿ ਭਾਵ ਕਿ ਬੁਝਾਰਤਾਂ ਨਾ ਪਾਓ। ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੁੰਦਾਵਣੀ ਦੇ ਦੋ ਸ਼ਲੋਕ ਆਏ ਹਨ। ਇੱਕ ਤਾਂ ਸੋਰਠ ਰਾਗ ਦੀ ਵਾਰ ਵਿੱਚ ਤੀਸਰੇ ਪਾਤਸ਼ਾਹ ਜੀ ਦਾ ਹੈ ਤੇ ਦੂਸਰਾ ਇੱਥੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ ਆਇਆ ਹੈ, ਸ਼ਲੋਕ ਮਹਲਾ ਨੌਵਾਂ ਤੋਂ ਬਾਅਦ। ਹੁਣ ਜੇ ਆਪਾਂ ਇਹ ਦੇਖੀਏ ਕਿ ਮੁੰਦਾਵਣੀ ਦਾ ਮਤਲਬ ਹੁੰਦਾ ਬੰਦ ਕਰਨਾ, ਤਾਂ ਫਿਰ ਜੇ ਜੇ ਇਹਦਾ ਅਰਥ ਬੰਦ ਕਰਨਾ ਹੋਵੇ ਤਾਂ ਫਿਰ ਮਹਾਰਾਜ ਸਾਹਿਬ ਜੀ ਨੇ ਇਸ ਤੋਂ ਬਾਅਦ ਜੋ ਲਿਖਿਆ ਨਾ ਵੀ ਤੇਰਾ ਕੀਤਾ ਜਾਤੋ ਨਹੀਂ, ਤਾਂ ਫਿਰ ਬੰਦ ਤਾਂ ਨਹੀਂ ਨਾ ਕੀਤਾ। ਤੇ ਜਿਸ ਤਰ੍ਹਾਂ ਸੋਰਠ ਰਾਗ ਦੀ ਵਾਰ ਦੇ ਵਿੱਚ ਤੀਸਰੇ ਪਾਤਸ਼ਾਹ ਜੀ ਨੇ ਵੀ ਮੁੰਦਾਵਣੀ ਵਾਲਾ ਇੱਕ ਸ਼ਬਦ ਛੇ ਸੌ ਪੰਤਾਲੀ ਅੰਗ ਦੇ ਉੱਤੇ ਉਚਾਰਨ ਕੀਤਾ ਹੈ, ਤੇ ਫਿਰ ਨਹੀਂ ਤਾਂ ਫਿਰ ਬਾਣੀ ਉੱਥੇ ਹੀ ਖਤਮ ਹੋ ਜਾਣੀ ਚਾਹੀਦੀ ਸੀ ਨਾ। ਸੋ ਇਸ ਤਰ੍ਹਾਂ ਵੀ ਨਹੀਂ ਆਪਾਂ ਸੋਚ ਸਕਦੇ। ਸੋ ਬੰਦ ਕਰਨ ਦਾ ਅਰਥ ਤਾਂ ਨਹੀਂ ਜਿਵੇਂ ਬਣਦਾ। ਇਹ ਮੁੰਦਾਵਣੀ ਦਾ ਅਰਥ ਇਸ ਤਰ੍ਹਾਂ ਹੈ ਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਬਾਰਾਂਮਾਂਹ ਸਾਹਿਬ ਵੀ ਪੰਜਵੇਂ ਪਾਤਸ਼ਾਹ ਜੀ ਨੇ ਉਚਾਰਨ ਕੀਤੇ ਤੇ ਪਹਿਲੇ ਪਾਤਸ਼ਾਹ ਜੀ ਨੇ ਉਚਾਰਨ ਕੀਤੇ, ਤੇ ਸੰਗਤਾਂ ਨੇ ਮਹਾਰਾਜ ਜੀ ਨੂੰ ਅਰਦਾਸ ਕੀਤੀ ਸੀ ਕਿ ਸ੍ਰੀ ਬਾਰਾਂਮਾਂਹ ਸਾਹਿਬ ਸਾਨੂੰ ਥੋੜ੍ਹੀ ਜਿਹੀ ਸਰਲ ਰੂਪ ਦੇ ਵਿੱਚ ਮਹਾਰਾਜ ਸਾਹਿਬ ਜੀ ਉਚਾਰਨ ਕਰੋ ਤਾਂ ਕਿ ਅਸੀਂ ਉਸ ਦੇ ਭਾਵ ਨੂੰ ਸਮਝ ਸਕੀਏ, ਕਿਉਂਕਿ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਨੂੰ ਸਮਝਣਾ ਬਹੁਤ ਮੁਸ਼ਕਿਲ ਸੀ। ਉਹ ਬਹੁਤ ਗੁੱਝੇ ਭੇਦ ਹਨ ਉਹਦੇ ਵਿੱਚ। ਤੇ ਜਿਸ ਤਰ੍ਹਾਂ ਪੰਜਵੇਂ ਪਾਤਸ਼ਾਹ ਜੀ ਨੇ ਸ੍ਰੀ ਬਾਰਾਂਮਾਹਾਂ ਸਾਹਿਬ ਰਚ ਕੇ ਜਿਹੜੇ ਪਹਿਲੇ ਪਾਤਸ਼ਾਹ ਦੇ ਤੁਖਾਰੀ ਰਾਗ ਦੇ ਬਾਰਾਂਮਾਹਾਂ ਸੀ ਸੀ ਉਹਨਾਂ ਨੂੰ ਥੋੜ੍ਹੇ ਸਰਲ ਰੂਪ ਦੇ ਵਿੱਚ ਖੋਲ੍ਹਿਆ ਹੈ। ਇਸੇ ਤਰ੍ਹਾਂ ਹੀ ਜਿਹੜਾ ਸੋਰਠ ਰਾਗ ਦੇ ਵਿੱਚ ਆਇਆ ਮੁੰਦਾਵਣੀ ਵਾਲਾ ਸ਼ਬਦ ਹੈ ਤੀਸਰੇ ਪਾਤਸ਼ਾਹ ਜੀ ਦਾ, ਇਸ ਨੂੰ ਪੰਜਵੇਂ ਪਾਤਸ਼ਾਹ ਜੀ ਨੇ ਇੱਥੇ ਖੋਲ੍ਹਿਆ ਹੈ। ਤੇ ਜਿਵੇਂ ਹੁਣ ਆਪਾਂ ਜੇ ਤੀਸਰੇ ਪਾਤਸ਼ਾਹ ਜੀ ਦਾ ਸ਼ਬਦ ਪੜ੍ਹੀਏ ਨਾ, ਉਹਦੇ ਵਿੱਚ ਮਹਾਰਾਜ ਜੀ ਨੇ ਕਿਹਾ ਇਹ ਮੁੰਦਾਵਣੀ ਸਤਿਗੁਰੂ ਪਾਈ ਗੁਰਸਿੱਖਾਂ ਲੱਦੀ ਭਾਲ, ਕਿ ਇੱਥੇ ਦਾ ਮਤਲਬ ਬਣਦਾ ਬੁਝਾਰਤ, ਕਿ ਬੁਝਾਰਤ ਪਾਈ ਹੈ ਮਹਾਰਾਜ ਸਾਹਿਬ ਜੀ ਨੇ। ਤੇ ਪੰਜਵੇਂ ਸਰੂਪ ਦੇ ਵਿੱਚ ਮੁੰਦਾਵਣੀ ਮਹੱਲਾ ਪੰਜਵਾਂ ਜੋ ਸ਼ਲੋਕ ਮਹੱਲਾ ਨੌਵਾਂ ਤੋਂ ਬਾਅਦ ਆਉਂਦਾ ਨਾ, ਇਹ ਇੱਕ ਕਿਸਮ ਦਾ ਬੁਝਾਰਤ ਪਾ ਕੇ ਸਿੱਖਿਆ ਮਹਾਰਾਜ ਜੀ ਦੇ ਰਹੇ ਹਨ। ਤੇ ਜਿਹੜੀ ਸੋਰਠ ਰਾਗਣੀ ਵਾਲੀ ਮੁੰਦਾਵਣੀ ਹੈ ਤੀਸਰੇ ਪਾਤਸ਼ਾਹ ਜੀ, ਉਹਦਾ ਵੀ ਸਿਧਾਂਤ ਇੱਥੇ ਖੋਲ ਰਹੇ ਹਨ। ਸੋ ਲੱਗਦਾ ਹੈ ਕਿ ਮਹਾਰਾਜ ਸਾਹਿਬ ਜੀ ਨੇ ਕੋਈ ਗੋਹਜ ਭੇਦ ਇਹਦੇ ਵਿੱਚ ਰੱਖਿਆ ਹੈ, ਗੁੱਦਾ ਗੁੱਝਾ ਭੇਦ। ਤੇ ਮੁੰਦਾਵਣੀ ਤੋਂ ਇੱਥੋਂ ਇਹੀ ਲੱਗਦਾ ਹੈ ਕਿ ਇਹ ਮਹਾਰਾਜ ਸਾਹਿਬ ਜੀ ਨੇ ਇੱਕ ਬੁਝਾਰਤ ਪਾਈ ਹੈ ਸਾਨੂੰ ਕਿ ਆਪਾਂ ਆਪਾਂ ਬੁੱਝਣਾ ਹੈ, ਕਿਉਂਕਿ ਜੇ ਕੋਈ ਬੁੱਝਿਆ ਹੋਵੇ ਸਚਿਆਰ, ਆਪਾਂ ਨੇ ਬੁੱਝਣਾ ਹੈ ਜੋ ਮਹਾਰਾਜ ਸਾਹਿਬ ਜੀ ਨੇ ਆਪਾਂ ਨੂੰ ਸਮਝਾਇਆ ਹੈ। ਬੁੱਝਣਾ ਤਾਂ ਬਹੁਤ ਮੁਸ਼ਕਿਲ ਹੈ Gurbani ਨੂੰ, ਮਹਾਰਾਜ ਸਾਹਿਬ ਦੀ ਕਿਰਪਾ ਹੀ ਆਪਾਂ ਬਖਸ਼ਿਸ਼ ਮੰਗਦੇ ਹਾਂ ਤਾਂ ਕਿ ਆਪਾਂ ਨੂੰ ਉਹ ਸੁਝਾਅ ਦੇਣ। ਉਹ ਮਹਾਰਾਜ ਸਾਹਿਬ ਜੀ ਨੇ ਇਹਦੇ ਵਿੱਚ ਲਿਖਿਆ ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ। ਹੁਣ ਇਹਦੇ ਵਿੱਚ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਸ੍ਰੀ guru Granth sahib ਜੀ ਰੂਪੀ ਥਾਲ ਵਿੱਚ, ਮਤਲਬ Gurbani ਰੂਪੀ ਇੱਕ ਥਾਲ ਹੈ ਜਿਹਦੇ ਵਿੱਚ ਤਿੰਨ ਵਸਤੂਆਂ ਵਾਹਿਗੁਰੂ ਮਹਾਰਾਜ ਸਾਹਿਬ ਜੀ ਨੇ ਭਰੀਆਂ ਹਨ, ਸੱਤ, ਸੰਤੋਖ ਤੇ ਵਿਚਾਰ। ਤੇ ਫਿਰ ਹੁਣ ਜੇ ਆਪਾਂ ਅਗਲੀ ਤੁਕ ਪੜ੍ਹੀਏ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਆਧਾਰੋ, ਚੌਥੀ ਵਸਤੂ ਹੋ ਗਈ ਪਰਮਾਤਮਾ ਦਾ ਨਾਮ, ਅੰਮ੍ਰਿਤ ਨਾਮ ਪਰਮਾਤਮਾ ਦਾ, ਜਿਸ ਦਾ ਸਾਰਿਆਂ ਨੂੰ ਆਸਰਾ ਹੈ। ਭਾਵ ਕਿ ਇੱਥੇ ਮਹਾਰਾਜ ਸਾਹਿਬ ਜੀ ਨੇ ਪਹਿਲਾਂ ਤਿੰਨ ਵਸਤੂਆਂ ਦੀ ਗੱਲ ਕੀਤੀ ਹੈ, ਪਰ ਲਿਖੀਆਂ ਚਾਰ ਹਨ, ਇਸ ਕਰਕੇ ਇਹ ਇੱਕ ਬੁਝਾਰਤ ਹੈ। ਤੇ ਇਸ ਬੁਝਾਰਤ ਨੂੰ ਇਸ ਤਰ੍ਹਾਂ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਬੁੱਝਿਆ ਜਾਂਦਾ ਹੈ ਕਿ Gurbani ਰੂਪੀ ਥਾਲ ਦੇ ਵਿੱਚ ਤਿੰਨ ਚੀਜ਼ਾਂ ਪਈਆਂ ਹੋਈਆਂ ਹਨ, ਇੱਕ ਸੱਤ, ਇੱਕ ਦੂਸਰੀ ਸੰਤੋਖ ਤੇ ਤੀਸਰੀ ਪਰਮਾਤਮਾ ਦਾ ਨਾਮ। ਤੇ ਇਸ ਇਸ ਨੂੰ ਵਿਚਾਰਨਾ ਹੈ ਆਪਾਂ ਨੇ। ਸੋ ਇਹ ਤਿੰਨ ਵਸਤੂਆਂ ਹੋ ਗਈਆਂ, ਸੱਤ, ਸੰਤੋਖ, ਨਾਮ, ਤੇ ਫਿਰ ਇਸ ਦੀ ਵਿਚਾਰ ਕਰਨੀ ਹੈ। ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਆਧਾਰੋ।
ਮਹਾਰਾਜ ਸਾਹਿਬ ਜੀ ਨੇ ਫਿਰ ਆਪਾਂ ਨੂੰ ਕਿ ਅੰਮ੍ਰਿਤ ਨਾਮ ਠਾਕੁਰ ਕਾ, ਤੇ ਇਹ ਚੰਗੀ ਤਰ੍ਹਾਂ ਵਿਚਾਰਨਾ ਇਹਨਾਂ ਚੀਜ਼ਾਂ ਨੂੰ ਕਿ ਮਹਾਰਾਜ ਸਾਹਿਬ ਨੇ ਸਾਹਿਬ guru Granth sahib ਜੀ ਦੇ ਵਿੱਚ ਇੰਨੇ ਨਗੀਨੇ ਭਰੇ ਹਨ, ਇੰਨੇ ਹੀਰੇ ਮੋਤੀਆਂ ਦਾ ਥਾਲ ਹੈ ਇਹ, ਤੇ ਪਰ ਵਿਚਾਰ ਕਰਨ ਨਾਲ ਹੀ ਇਸ ਦੀ ਕਲੈਰਿਟੀ ਹੁੰਦੀ ਹੈ ਕਿ ਮਹਾਰਾਜ ਸਾਹਿਬ ਜੀ ਨੇ ਨਾਮ ਦੀ ਵਿਸ਼ੇਸ਼ਤਾ ਕਹੀ ਹੈ, ਇਹਦੇ ਵਿੱਚ ਨਾਮ ਦੀ ਮਹਿਮਾ ਕਹੀ ਹੈ। ਮੁੱਖ ਤੌਰ ਤੇ ਤਕਰੀਬਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਰ ਅੰਗ ਦੇ ਉੱਤੇ ਹੀ ਨਾਮ ਦੀ ਵਡਿਆਈ ਜ਼ਰੂਰ ਹੈ, ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੱਤ ਤੇ ਸੰਤੋਖ ਸਫਲੇ ਨਹੀਂ ਹਨ। ਇਸ ਵਾਸਤੇ ਤੀਸਰੀ ਵਸਤੂ ਤਾਂ ਪਰਮਾਤਮਾ ਦਾ ਨਾਮ ਹੀ ਹੈ। ਸੋ ਇਸ ਤਰ੍ਹਾਂ ਫਿਰ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ GurBaanee ਰੂਪੀ ਥਾਲ ਦੇ ਵਿੱਚ ਇੱਕ ਸੱਤ ਹੈ। ਸ਼ੁਰੂ 'ਚ ਹੀ ਮਹਾਰਾਜ ਸਾਹਿਬ ਜੀ ਨੇ ਆਦਿ ਸੱਚ ਜੁਗਾ ਸੱਚ ਤਾਂ ਪਰਮੇਸ਼ਰ ਦਾ ਹੀ ਨਾਮ, ਪਰਮੇਸ਼ਰ ਹੀ ਹੈ ਨਾ ਸੱਚ। ਸੋ ਸਭ ਤੋਂ ਪਹਿਲਾਂ ਸੱਤ ਤੇ ਦੂਸਰਾ ਫਿਰ ਸੰਤੋਖ ਤੇ ਤੀਸਰਾ ਨਾਮ, ਤੇ ਫਿਰ ਇਹਨਾਂ ਦਾ ਵਿਚਾਰ ਕਰਨ ਨੂੰ ਮਹਾਰਾਜ ਸਾਹਿਬ ਨੇ ਆਪਾਂ ਨੂੰ ਫਰਮਾਇਆ ਹੈ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜਿਹੜਾ ਵੀ ਇਸ ਨਾਮ ਅੰਮ੍ਰਿਤ ਨੂੰ ਖਾਂਦਾ ਹੈ, ਖਾਣ ਦਾ ਮਤਲਬ ਵੀ ਸਰਵਣ ਕਰਦਾ ਹੈ ਤੇ ਛਕਦਾ ਹੈ। ਜੇ ਕੋ ਖਾਵੈ ਜੇ ਕੋ ਭੁੰਚੈ, ਭੁੰਚਣ ਦਾ ਮਤਲਬ ਛਕਣਾ, ਛਕਣ ਦਾ ਮਤਲਬ ਵੀ ਜੋ ਇਸ ਨੂੰ ਮੰਨਦਾ ਹੈ, ਪਹਿਲਾਂ ਪਹਿਲਾਂ ਇਸ ਨੂੰ ਛਕਦਾ ਹੈ, ਸਰਵਣ ਕਰਦਾ ਹੈ, ਫਿਰ ਇਸ ਨੂੰ ਮੰਨਦਾ ਹੈ। ਜਿਸ ਤਰ੍ਹਾਂ ਕਿ ਮਹਾਰਾਜ ਸਾਹਿਬ ਜੀ ਨੇ ਜਪਜੀ ਸਾਹਿਬ ਪਹਿਲਾਂ ਸਰਵਣ ਦੀਆਂ ਪੌੜੀਆਂ ਲਿਖੀਆਂ ਨੇ, ਸੁਣਿਆ ਸੁਣਿਆ ਸਿੱਧ ਪੀਰ ਸੁਨਾਥ, ਫਿਰ ਮੰਨੇ ਦੀਆਂ ਪੌੜੀਆਂ ਚਾਰ ਲਿਖੀਆਂ ਨੇ। ਪਹਿਲਾਂ ਆਪਾਂ ਸੁਣਾਂਗੇ, ਫਿਰ ਆਪਾਂ ਮੰਨਾਂਗੇ, ਤੇ ਫਿਰ ਆਪਣਾ ਸੰਸਾਰ ਸਮੁੰਦਰ ਤੋਂ ਉਧਾਰ ਹੋ ਜਾਵੇਗਾ। ਜੇ ਕੋ ਖਾਵੈ ਜੇ ਕੋ ਭੁੰਚੈ, ਕਿ ਜਿਹੜਾ ਕੋਈ ਇਸ ਅੰਮ੍ਰਿਤ ਨਾਮ ਨੂੰ ਛਕੇਗਾ ਤੇ ਉਸ ਦਾ ਮਤਲਬ ਸਰਵਣ ਕਰੇਗਾ ਤੇ ਮਨਨ ਕਰੇਗਾ ਤੇ ਉਸ ਦਾ ਉਧਾਰ ਹੋ ਜਾਏਗਾ। ਭਾਵ ਕਿ ਜਿਹੜਾ ਕੋਈ ਆਪ guru ਉਪਦੇਸ਼ ਦੁਆਰਾ ਨਾਮ ਅੰਮ੍ਰਿਤ ਨੂੰ ਛਕੇਗਾ ਜਾਂ ਆਪਣੇ ਹਿਰਦੇ ਵਿੱਚ ਧਾਰਨ ਕਰੇਗਾ, ਤੇ ਜਿਹੜਾ ਹੋਰਨਾਂ ਨੂੰ ਉਪਦੇਸ਼ ਦੇ ਕੇ ਛਕਾਵੇਗਾ, ਜਿਸ ਤਰ੍ਹਾਂ ਮਹਾਂਪੁਰਸ਼ ਨਾ ਨਾਮ ਦਾ ਹੀ ਪ੍ਰਚਾਰ ਤੇ ਪ੍ਰਸਾਰ ਕਰਦੇ ਹਨ ਤੇ ਪ੍ਰੇਰਨਾ ਦਿੰਦੇ ਹਨ, ਤਾਂ ਜਿਹੜਾ ਆਪ ਜਪੂਗਾ ਤੇ ਹੋਰਨਾਂ ਨੂੰ ਜਪਾਊਗਾ, ਉਸ ਇਹਨਾਂ ਸਾਰੇ ਨਾਮ ਜਪਣ ਵਾਲਿਆਂ ਦਾ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਵੇਗਾ। ਜਿਸ ਤਰ੍ਹਾਂ ਕਿ ਫਰਮਾਨ ਹੈ, ਆਪ ਜਪੋ ਅਵਰੈ ਨਾਮ ਜਪਾਵਾ, ਸੁਨਤ ਕਹਿਤ ਰਹਿਤ ਗਤ ਪਾਵਾ। ਤੇ ਦੂਸਰਾ ਆਪਾਂ ਇਹ ਵੀ ਸੋਚ ਵਿਚਾਰ ਕਰਨਾ ਹੈ ਕਿ ਜਿਸ ਤਰ੍ਹਾਂ ਥਾਲ ਦੇ ਵਿੱਚ ਪ੍ਰਸ਼ਾਦ ਹੁੰਦਾ ਨਾ, ਪ੍ਰਸ਼ਾਦ ਨੂੰ ਜਿਹੜਾ ਆਪਾਂ ਕੜਾਹ ਪ੍ਰਸ਼ਾਦ ਛਕਦੇ ਹਾਂ, ਇਸ ਨੂੰ ਤਿਹਾਵਲ ਪ੍ਰਸਾਦ ਵੀ ਕਿਹਾ ਜਾਂਦਾ ਹੈ। ਤਿਹਾਵਲ ਪ੍ਰਸਾਦ ਦਾ ਮਤਲਬ ਵੀ ਇਹਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ ਨਾ, ਮੈਦਾ, ਖੰਡ ਅਤੇ ਘਿਓ, ਮਤਲਬ ਆਟਾ, ਖੰਡ ਅਤੇ ਘਿਓ, ਇਹ ਤਿੰਨ ਚੀਜ਼ਾਂ ਤਾਂ ਹੁੰਦੀਆਂ ਹੀ ਨੇ। ਅਤੇ ਇਸੇ ਤਰ੍ਹਾਂ ਹੀ ਜਿਹੜਾ ਇਹ ਪ੍ਰਸਾਦ ਦਾ ਮਤਲਬ ਕਿਰਪਾ ਵੀ ਹੈ। ਅਤੇ ਸਾਹਿਬ ਸ੍ਰੀ guru Granth sahib ਜੀ ਰੂਪੀ ਥਾਲ ਦੇ ਵਿੱਚ ਤਿੰਨ ਚੀਜ਼ਾਂ ਸੱਤ, ਸੰਤੋਖ, ਵਿਚਾਰ, ਇਹ ਤਿੰਨ ਚੀਜ਼ਾਂ ਦਾ ਤਿਹਾਵਲ ਪ੍ਰਸਾਦ ਪਾਇਆ ਹੋਇਆ ਹੈ। ਅਤੇ ਹੁਣ ਕੜਾਹ ਪ੍ਰਸ਼ਾਦ ਨੂੰ ਪੰਚਾਮ੍ਰਿਤ ਵੀ ਕਿਹਾ ਜਾਂਦਾ। ਪੰਚਾਮ੍ਰਿਤ ਦੇ ਵਿੱਚ ਪੰਜ ਚੀਜ਼ਾਂ ਹੁੰਦੀਆਂ ਹਨ, ਆਟਾ, ਖੰਡ, ਘਿਓ, ਜਲ ਅਤੇ ਅਗਨੀ। ਅਤੇ ਇਸ ਤਰ੍ਹਾਂ ਫਿਰ ਜੇ ਆਪਾਂ ਇੱਧਰੋਂ ਸੋਚੀਏ ਵੀ ਮੁੰਦਾਵਣੀ ਦਾ ਮਤਲਬ ਹੀ ਹੈ ਨਾ ਅੰਦਰਲੀ ਬੁਝਾਰਤ ਆਪਾਂ ਨੇ ਬੁੱਝਣੀ ਹੈ, ਤਾਂ ਫਿਰ ਇਹਦੇ ਵਿੱਚ ਸੰਤੋਖ ਰੂਪੀ ਘਿਓ ਹੈ ਇੱਕ, ਫਿਰ ਗਿਆਨ ਹੈ ਦੋ, ਫਿਰ ਵਿਚਾਰ ਹੈ ਤਿੰਨ, ਫਿਰ ਭਗਤੀ ਰੂਪੀ ਖੰਡ ਹੈ ਚਾਰ, ਅਤੇ ਫਿਰ ਅੰਮ੍ਰਿਤ ਨਾਮ ਰੂਪੀ ਜਲ ਪਾਇਆ ਹੋਇਆ ਹੈ। ਪਰਮੇਸ਼ਰ ਦੀ ਪ੍ਰਾਪਤੀ ਵਾਲਾ ਪ੍ਰੇਮ ਰੂਪੀ ਪਾਣੀ ਅਤੇ ਨਾਮ ਅੰਮ੍ਰਿਤ ਰੂਪੀ ਨਿਸ਼ਕਾਮ ਕਰਮ ਨੇ ਜਿਹੜੇ ਉਹ ਪਾਏ ਹੋਏ ਹਨ। ਅਤੇ ਜਿਹੜਾ ਬ੍ਰਹਮ ਅਭਿਆਸ, ਮਤਲਬ ਜੋ ਆਪਾਂ ਨਾਮ ਜਪਦੇ ਹਾਂ ਅੰਦਰ, ਉਸ ਅਗਨੀ ਦੇ ਸੇਕ ਨਾਲ ਇਹ ਪੰਚਾਮ੍ਰਿਤ ਬਣਦਾ ਹੈ ਅਤੇ ਇਸ ਪਰਮੇਸ਼ਰ ਦਾ ਸਾਰਿਆਂ ਨੂੰ ਆਸਰਾ ਹੈ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਇਹ ਵਸਤ, ਵਸਤ ਦਾ ਹੈ ਨਾਮ, ਸਭ ਤੋਂ ਉੱਤਮ ਵਸਤ ਹੈ ਨਾਮ। ਇਹ ਨਾਮ ਜਾਂ ਆਤਮਾ ਆਨੰਦ ਰੂਪੀ ਵਸਤੂ ਤਿਆਗੀ ਨਹੀਂ ਜਾਣੀ ਚਾਹੀਦੀ। ਇਸ ਨੂੰ ਨਿੱਤ ਹੀ, ਹਮੇਸ਼ਾ ਹੀ, ਹਰ ਰੋਜ਼ ਹੀ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਨਾ ਹੈ, ਵਸਾ ਕੇ ਰੱਖਣਾ ਹੈ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਆਪਣੇ ਹਿਰਦੇ ਵਿੱਚ ਨਿਤਾ ਪ੍ਰਤੀ ਇਸ ਨੂੰ ਅੰਦਰ ਆਪਣੇ ਸੰਭਾਲਣਾ ਹੈ ਤੇ ਧਾਰਨਾ ਹੈ। ਇਸੇ ਕਰਕੇ ਆਪਾਂ ਨੂੰ ਨਿਤਨੇਮ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਤਮ ਦਾ ਮਤਲਬ ਹੁੰਦਾ ਹੈ ਹਨੇਰਾ। ਸੰਸਾਰ ਹੈ ਜਿਹੜਾ ਸਾਰਾ ਅੰਧਕਾਰ ਰੂਪ ਹੈ, ਹਨੇਰਾ ਹੈ, ਤੇ ਅਗਿਆਨ ਵੀ ਸਾਰਾ ਹਨੇਰਾ ਹੈ। ਤੇ ਆਪਾਂ ਕਿਸ ਤਰ੍ਹਾਂ ਤਰ ਸਕਦੇ ਹਾਂ ਇਸ ਹਨੇਰੇ ਵਾਲੇ ਸੰਸਾਰ ਤੋਂ? ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਨਾਲ ਲੱਗ ਕੇ। ਤਮ ਸੰਸਾਰ ਚਰਨ ਲੱਗ ਤਰੀਐ, ਪਰਮਾਤਮਾ ਦਾ ਆਸਰਾ ਲੈ ਕੇ ਉਹਨਾਂ ਦੇ ਚਰਨਾਂ ਨਾਲ ਲੱਗ ਕੇ ਹੀ ਇਸ ਸੰਸਾਰ ਰੂਪੀ ਹਨੇਰੇ ਤੋਂ ਬਚਿਆ ਜਾ ਸਕਦਾ ਹੈ, ਤਰਿਆ ਜਾ ਸਕਦਾ ਹੈ। ਤੇ ਮਹਾਰਾਜ ਸਾਹਿਬ ਜੀ ਦੇ ਚਰਨ ਉਹਨਾਂ ਦੀ ਬਾਣੀ ਹੀ ਹੈ। ਤੇ ਸਭ ਨਾਨਕ ਬ੍ਰਹਮ ਪਸਾਰੋ, ਮਹਾਰਾਜ ਜੀ ਸਮਝਾਉਂਦੇ ਹਨ ਕਿ ਸਾਰਿਆਂ ਦੇ ਵਿੱਚ ਪਰਮਾਤਮਾ ਦਾ ਹੀ ਪਸਾਰਾ ਜਾਣੋ, ਕਿ ਸਾਰੇ ਸੰਸਾਰ ਦੇ ਵਿੱਚ ਵੀ ਪਰਮਾਤਮਾ ਹੀ ਵਿਆਪਕ ਹਨ, ਹਰ ਪਾਸੇ ਪਰਮਾਤਮਾ ਹੀ ਪਰਮਾਤਮਾ ਹਨ, ਤੇ ਉਹਨਾਂ ਦਾ ਨਾਮ ਜਪ ਕੇ ਹੀ ਆਪਣਾ ਸੰਸਾਰ ਸਾਗਰ ਤੋਂ ਤਰਨਾ ਸੰਭਵ ਹੋ ਸਕਦਾ ਹੈ।
ਫਿਰ ਆਪਾਂ ਦੇਖਦੇ ਹਾਂ ਕਿ ਮਹਾਰਾਜ ਸਾਹਿਬ ਜੀ ਅੱਗੋਂ ਸ਼ਲੋਕ ਮਹੱਲਾ ਪੰਜਵਾਂ, ਮਹਾਰਾਜ ਜੀ ਸਭ ਤੋਂ ਪਹਿਲਾਂ ਤਾਂ ਮੰਗਲ ਕਰਦੇ ਹੈ ਨਾ ਹਰ ਇੱਕ ਵੀ, ਜਿਸ ਤਰ੍ਹਾਂ ਮੰਗਲਾਚਰਨ ਹੁੰਦਾ, ਜਿਵੇਂ ਇੱਕ GurBaanee ਦੇ ਵਿੱਚ ਚਾਰ ਤਰ੍ਹਾਂ ਦੇ ਮੰਗਲਾਚਰਨ ਹਨ: ik onkar ਸਤਿਗੁਰ ਪ੍ਰਸਾਦ, ik onkar ਸਤਿਨਾਮ ਗੁਰ ਪ੍ਰਸਾਦ, ik onkar ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ ਤੇ ik onkar ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੰਗਲਾਚਰਨ ਹੁੰਦਾ। ਤੇ ਇੱਥੇ ਫਿਰ ਮਹਾਰਾਜ ਸਾਹਿਬ ਜੀ ਪਰਮਾਤਮਾ ਦੇ ਸਨਮੁਖ ਬੇਨਤੀ ਕਰਦੇ ਆ ਤੇ ਰਾਗਾਂ ਦੀ ਲੜੀ ਪਰੋਣ ਤੋਂ ਪਹਿਲਾਂ ਮੰਗਲ ਰੂਪ ਦੇ ਵਿੱਚ ਸ਼ਲੋਕ ਉਚਾਰਨ ਕਰਦੇ ਹਨ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀ ਤੋਈ। ਕਿ ਪਰਮਾਤਮਾ ਨੂੰ ਮਹਾਰਾਜ ਸਾਹਿਬ ਜੀ ਐਡਰੈਸ ਕਰ ਰਹੇ ਹਨ ਕਿ ਤੁਹਾਡਾ ਕੀਤਾ ਹੋਇਆ, ਆਪ ਜੀ ਦਾ ਕੀਤਾ ਹੋਇਆ ਉਪਕਾਰ ਅਸੀਂ ਜਾਣਿਆ ਨਹੀਂ ਹੈ। ਤੁਸੀਂ ਆਪਣੇ ਬਿਰਦ ਦੀ ਲਾਜ ਰੱਖ ਕੇ ਮੈਨੂੰ ਆਪਣੇ, ਮਤਲਬ ਮਹਾਰਾਜ ਸਾਹਿਬ ਨਿਮਰਤਾ ਵਿੱਚ ਕਹਿ ਰਹੇ ਹਨ ਕਿ ਆਪ ਜੀ ਨੇ ਮੈਨੂੰ ਇਸ ਯੋਗ ਬਣਾਇਆ ਹੈ। ਜਿਸ ਤਰ੍ਹਾਂ ਵੀ ਮਹਾਰਾਜ ਸਾਹਿਬ ਜੀ ਨੇ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਸੰਪੂਰਨ ਕੀਤੇ ਤੇ ਮਹਾਰਾਜ ਜੀ ਸ਼ੁਕਰਾਨਾ ਕਰਦੇ ਹੋਏ, ਸ਼ੁਕਰਾਨਾ ਪਰਮਾਤਮਾ ਦਾ ਵੀ, ਪਹਿਲੇ ਪਾਤਸ਼ਾਹ ਜੀ ਦਾ ਵੀ, ਚੌਥੇ ਪਾਤਸ਼ਾਹ ਜੀ ਦਾ ਵੀ, ਕਿ ਆਪ ਜੀ ਦੇ ਉਪਕਾਰ ਸਦਕਾ ਹੀ ਮੈਂ ਇਹ ਜਾਣੇ ਇਸ ਯੋਗ ਹੋਇਆ ਹਾਂ। ਤੇ ਮਹਾਰਾਜ ਸਾਹਿਬ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਪਰਮਾਤਮਾ ਨੇ ਇਹ ਬਖਸ਼ਿਸ਼ ਕੀਤੀ ਕਿ ਸੰਸਾਰ ਦੇ ਤਾਰਨ ਵਾਸਤੇ ਹੀ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਫਰਮਾਉਂਦੇ ਹਨ ਕਿ ਤੁਸੀਂ ਮੈਨੂੰ ਇਸ ਲਾਇਕ ਬਣਾਇਆ ਹੈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਨਿਰਗੁਣ ਆਰੇ ਮਤਲਬ ਆਰੇ ਦਾ ਮਤਲਬ ਆਲਾ ਜਾਂ ਘਰ, ਕਿ ਮੈਂ ਤਾਂ ਔਗਣਾਂ ਦਾ ਆਲਾ ਸੀ, ਮੇਰੇ ਵਿੱਚ ਕੋਈ ਵੀ ਗੁਣ ਨਹੀਂ, ਪਰ ਜਦੋਂ ਆਪ ਜੀ ਦੇ ਹਿਰਦੇ ਵਿੱਚ ਮੇਰੇ ਉੱਤੇ ਤਰਸ ਪੈ ਗਿਆ, ਮਤਲਬ ਹੇ ਪਰਮਾਤਮਾ, ਹੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਤੁਸੀਂ ਆਪੇ ਹੀ ਤਰਸ ਕਰਕੇ ਮੈਨੂੰ ਇਸ ਕਾਬਲ ਬਣਾ ਦਿੱਤਾ ਹੈ, ਤੇ ਕਿਉਂਕਿ ਮੈਂ ਇਸ ਯੋਗ ਨਹੀਂ ਸੀ ਕਿ ਮੈਂ ਇੰਨਾ ਵੱਡਾ ਕਾਰਜ ਕਰ ਸਕਦਾ। ਸੋ ਆਪ ਜੀ ਨੇ ਕਿਰਪਾ ਕਰਕੇ ਤਰਸ ਕਰਕੇ ਮੇਰੇ ਕੋਲੋਂ ਇਹ, ਮੇਰੇ ਨਿਰਗੁਣਿਆਰੇ ਕੋਲੋਂ ਇਹ ਕਾਰਜ ਕਰਵਾ ਲਿਆ ਹੈ। ਇਹ ਮਹਾਰਾਜ ਸਾਹਿਬ ਜੀ ਦੀ ਨਿਮਰਤਾ ਦੀ ਹੱਦ ਹੈ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਕਿ ਹੇ ਪਰਮੇਸ਼ਰ, ਜਦੋਂ ਆਪ ਜੀ ਨੇ ਮੇਰੇ ਉੱਤੇ ਆਪਣਾ ਤਰਸ, ਆਪਣਾ ਆਪਣੀ ਦਇਆ ਕੀਤੀ ਤਾਂ ਫਿਰ ਆਪ ਜੀ ਦੀ ਮਿਹਰ ਹੋਈ, ਮਿਹਰਾਮਤ ਹੋਈ, ਮਿਹਰਾਮਤ ਦਾ ਮਤਲਬ ਅਮਿੱਤ ਮਿਹਰ ਹੋਈ, ਬਹੁਤ ਜ਼ਿਆਦਾ ਮਿਹਰ ਹੋਈ ਤੇ ਆਪ ਜੀ ਦੀ ਮਿਹਰਬਾਨੀ ਕਰਕੇ ਮੈਨੂੰ ਸਤਿਗੁਰ ਸੱਜਣ ਮਿਲਿਆ, ਪਿਆਰਾ ਸਤਿਗੁਰੂ, ਸੱਚਾ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹ ਮੈਨੂੰ ਮਿਲ ਗਏ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਤੇ ਮਹਾਰਾਜ ਸਾਹਿਬ ਜੀ ਫਰਮਾਉਂਦੇ ਹਨ ਕਿ ਹੇ ਪਰਮੇਸ਼ਰ, ਜੇ ਮੈਨੂੰ ਗੁਰੂ ਮਹਾਰਾਜ ਸਾਹਿਬ ਜੀ ਦੇ ਦੁਆਰਾ ਆਪ ਜੀ ਦਾ ਨਾਮ ਮਿਲੇ, ਕਿਉਂਕਿ ਨਾਮ ਤਾਂ ਗੁਰੂ ਤੋਂ ਮਿਲਦਾ ਹੈ ਨਾ, ਤੇ ਤਾਂ ਹੀ ਮੇਰਾ ਆਤਮਿਕ ਜੀਵਨ ਚੱਲੇਗਾ, ਮਤਲਬ ਮੈਂ ਮੇਰੇ ਵਿੱਚ ਜ਼ਿੰਦਗੀ ਤਾਂ ਹੀ ਆਊਗੀ ਜਿਸ ਜਿਹੜੇ ਆਪ ਜੀ ਦੇ ਨਾਮ ਕਰਕੇ ਹੀ ਮੇਰਾ ਤਨ ਤੇ ਮਨ ਸ਼ੁਭ ਗੁਣਾਂ ਦੀ ਹਰਿਆਵਲਤਾ ਦੇ ਸਹਿਤ ਹਰਿਆ ਭਰਿਆ ਹੋਏਗਾ। ਤਨ ਮਨ ਥੀਵੈ ਹਰਿਆ, ਹਰਿਆਵਲ ਹੈ ਜਿਹੜੀ ਉਹ ਜ਼ਿੰਦਗੀ ਦੀ ਨਿਸ਼ਾਨੀ ਹੈ ਕਿ ਮੈਂ ਤਾਂ ਆਪ ਜੀ ਦੇ ਨਾਮ ਨਾਲ ਹੀ ਜਿਉਂਦਾ ਹਾਂ ਤੇ ਆਪ ਜੀ ਦਾ ਨਾਮ ਮੈਨੂੰ ਮਿਲੇ ਤਾਂ ਮੈਂ ਤਾਂ ਮੇਰਾ ਤਨ ਤੇ ਮਨ ਦੋਵੇਂ ਜਿਉਣ ਯੋਗ ਹੋ ਜਾਣ। ਇਹ ਹੈ ਮੁੰਦਾਵਣੀ ਮਹੱਲਾ ਪੰਜਵਾਂ। ਸੋ ਇਸ ਭੋਗ ਦੇ ਸ਼ਲੋਕਾਂ ਤੋਂ ਬਾਅਦ ਜੋ ਹੁਕਮ ਹੋਇਆ ਸੀ ਕਿ ਪਹਿਲਾਂ ਤਾਂ ਮੁੰਦਾਵਣੀ ਮਹੱਲਾ ਪੰਜਵਾਂ ਨੂੰ ਆਪਾਂ ਵਿਚਾਰੀਏ। ਸੋ ਇਸ ਮਹਾਰਾਜ ਸਾਹਿਬ ਜੀ ਅਖੀਰ ਦੇ ਵਿੱਚ ਇਹ ਤੱਤ ਕੱਢਦੇ ਹਨ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨ ਕਰਕੇ ਕਿ ਇਹਨਾਂ ਦੇ ਵਿੱਚ ਹੈ ਕੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੰਨੇ ਇੰਨੀਆਂ ਉੱਤਮ ਵਸਤੂਆਂ ਦਾ ਇਹ ਥਾਲ ਹੈ ਤੇ ਜਿਹੜਾ ਵੀ ਕੋਈ ਇਹਨਾਂ ਨੂੰ ਛਕਦਾ ਹੈ ਤੇ ਛਕਾਉਂਦਾ ਹੈ ਤੇ ਗਿਆਨ ਆਪ ਲੈਂਦਾ ਹੈ, ਫਿਰ ਵੰਡਦਾ ਹੈ, ਉਸ ਦਾ ਉਧਾਰ ਹੋ ਜਾਂਦਾ ਹੈ। ਫਿਰ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੋਇਆ ਹੈ ਕਿ ਤੁਸੀਂ ਆਪ ਹੀ ਸਾਨੂੰ ਸਾਰਿਆਂ ਨੂੰ ਜਿਵੇਂ ਪਰਮਾਤਮਾ ਹੀ ਯੋਗਤਾ ਬਖਸ਼ਦੇ ਹਨ ਨਾ ਜੀ, ਉਹੀ ਵਿਚਾਰ ਕਰਨ ਦੀ ਬੁੱਧੀ ਤੇ ਉਹ ਅੰਦਰ ਜਿਹੜੀ ਇਮੋਸ਼ਨਸ ਆਪਾਂ ਨੂੰ ਆਪਣੇ ਪਿਆਰ ਦੀਆਂ ਭਾਵਨਾਵਾਂ ਬਖਸ਼ਦੇ ਹਨ, ਸਾਰਾ ਕੁਛ ਤਾਂ ਪਰਮਾਤਮਾ ਦੀ ਬਖਸ਼ਿਸ਼ ਹੀ ਹੈ। ਸੋ ਜਿਸ ਤਰ੍ਹਾਂ ਸ਼ੁਰੂ 'ਚ ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਇਆ ਸੀ ਕਿ ਗੁਰਪ੍ਰਸਾਦ ਦੁਆਰਾ ਹੀ ਸਾਰਾ ਕੁਛ ਸੰਭਵ ਹੈ, ਗੁਰਪ੍ਰਸਾਦ ਦੁਆਰਾ ਹੀ ਪਰਮਾਤਮਾ ਆਪਾਂ ਨੂੰ ਮਿਲਦੇ ਹਨ, ਤੋਂ ਅੰਤ ਦੇ ਵਿੱਚ ਵੀ ਪੰਜਵੇਂ ਪਾਤਸ਼ਾਹ ਜੀ ਇਹੀ ਸ਼ੁਕਰਾਨਾ ਕਰਦੇ ਹੋਏ ਫਰਮਾਉਂਦੇ ਹਨ ਕਿ ਇਹ ਸਾਰਾ ਕੁਛ ਸੰਭਵ ਹੋ ਸਕਿਆ ਹੈ ਗੁਰੂ ਦੇ ਪ੍ਰਸਾਦ ਦੁਆਰਾ।